ਦੇ ਬੋਲੀ ਤੇਰੀ ਜਾਨ ਨੂੰ ਪਗਾਉਣ ਵਾਲੇ ਆਵੇ ਤੇਥੋਂ ਨਾ ਨਹੀਂ ਸੁਣੀ ਮੈਂ ਕਦੇ ਤਾਵਾਰ ਦਾ ਤੂੰ ਗੱਲ ਕਰੀ ਜਾਵੇਂ ਨੋਟਾਂ ਦੀ ਝਨਾਵੇਂ ਮੈਂ ਤਾਂ ਤੇਰੇ ਉੱਤੇ ਛੱਲਾ ਛੱਲਾ ਸਾਵਾਰ ਦਾ ਤੂੰ ਗੱਲ ਕਰੀ ਜਾਵੇਂ ਨੋਟਾਂ ਦੀ ਝਨਾਵੇਂ ਮੈਂ ਤਾਂ ਤੇਰੇ ਉੱਤੇ ਛੱਲਾ ਤੇਰੀ ਫਨੀ ਤਾਂ ਗੱਲ ਹੀ ਬਹੁਤਾ ਦੁਨੀਆ ਨੂੰ ਭੁੱਲ ਜਾ ਤੂੰ ਕੱਲ ਹੀ ਬਹੁਤਾ ਦਿਲ ਦੇ ਰਾਜ ਆਇਆ ਵੱਲ ਹੀ ਬਹੁਤਾ ਤੇਰੇ ਹੱਥ ਵਿੱਚ ਬਸ ਮੇਰਾ ਛੱਲ ਹੀ ਬਹੁਤਾ ਤੇਰੇ ਹੱਥੋਂ ਪਿਆਰ ਵਾਲੀ ਬਸ ਇੱਕ ਬੁਰਕੀ ਨਾ ਜਾਣ ਤੇਰੀ ਦੀ ਹ ਸੱਚੀ ਧੁਖ ਮਿਟ ਜੇ ਖੱਬੀ ਸੀਟ ਤੇ ਆ ਬੈਠ ਜਦੋਂ ਜਾਵਾ ਤੇਰੇ ਨਾਲ ਮੇਰੇ ਸੋਹਣਿਆ ਵੇ ਸਾਰੇ ਉਹ ਦੁੱਖ ਮਿਟ ਜੇ ਹੋਵੇ ਵਾਲ ਵੀ ਨਾ ਵੀਂਗਾ ਰੂਦਿਆ ਹਾਨੀਆਂ ਵੇ ਤੇਰੀ ਆਈ ਤੇ ਮੈਂ ਜਾਣੀ ਉਸ ਥਾਂ ਵਾਰ ਸੂਂਗ ਲਿ ਕੇ ਰੀ ਤਾਂ ਦੀ ਚਨਾ ਵੀ ਮੈਂ ਤਾਂ ਤੇਰੇ ਉੱਤੇ ਲੱਗਾ ਲੱਗਾ